ਤੇ ਉੱਥੇ ਕਹਿ ਦੇਣਾ ਭਗੌੜੇ ਹੋ ਗਏ। ਫਿਰ ਉਹਨਾਂ ਦੇ ਥਾਣੇ ਦੇ ਅੰਦਰ ਉਹਨਾਂ ਤੇ ਗੋਲੀ ਚਲਾ ਦੇਣੀ, ਪੁੜਪੜੀ 'ਚ ਗੋਲੀ ਮਾਰ ਦੇਣੀ। ਫਿਰ ਉਸੇ ਹੀ ਥਾਣੇ ਦੇ ਵਿੱਚ ਪਹਿਲਾਂ ਅੱਧਾ ਸਰੀਰ ਕੱਟ ਦੇਣਾ, ਫਿਰ ਸਿੱਧਵਾਂ ਥਾਣੇ ਵਿੱਚ ਲਿਜਾ ਕੇ ਸਾਰੇ ਸਰੀਰ ਦੇ ਟੋਟੇ ਟੋਟੇ ਕਰਕੇ ਦਰਿਆ ਦੇ ਭੇਟ ਕਰ ਦੇਣਾ।
ਜੀ।
ਇਹ ਮੈਨੂੰ ਕਹਿਣਾ ਸੌਖਾ ਵਾ, ਸੁਣਨ ਵਾਲੇ ਨੂੰ ਸੁਣਨਾ ਸੌਖਾ, ਪਰ ਜਿਹਦੇ ਤੇ ਬੀਤੀ ਹੋਊਗੀ, ਅੱਖ ਕੱਢ ਦੇਣੀ ਪਹਿਲਾਂ, ਤਸੀਹਾ ਵੱਧ ਤੋਂ ਵੱਧ ਤਸੀਹੇ ਦੇਣੇ।
ਜੀ। ਹੂੰ ਹੂੰ
ਮਤਲਬ ਕੌਮ ਦੇ ਜੇ ਜਥੇਦਾਰ ਨਾਲ ਇਹ ਗੱਲ ਹੋਈ ਆ ਤੇ ਆਮ ਸਿੱਖ ਜਿਹੜੇ ਸਿੱਖ ਸਿੰਘਣੀਆਂ ਫੜੇ ਆ, ਉਹਨਾਂ ਨਾਲ ਕੀ ਹੋਇਆ ਹੋਊਗਾ?
ਜੀ,
ਹੁਣ ਕੱਲੀ ਰਿਪੋਰਟ ਨੂੰ ਕੱਢਣ ਦੇ ਨਾਲ ਤੇ ਮਸਲਾ ਨਹੀਂ ਨਾ ਹੱਲ ਹੋਣਾ
ਨਹੀਂ ਹੋਣਾ। ਜਥੇਦਾਰ ਸਾਹਿਬ ਨੂੰ ਸ਼ਹੀਦ ਤਾਂ ਮੰਨ ਰਹੇ ਨੇ, ਤੇ ਸ਼ਹੀਦ ਦੇ ਪਿੰਡ ਜਾਂ ਸ਼ਹੀਦ ਦੇ ਘਰ ਆਉਣ ਦੇ ਵਿੱਚ ਕੀ ਦਿੱਕਤ ਹੈ?
ਜੀ।
ਫਿਰ ਇੱਥੇ ਆ ਕੇ ਮਨਾ ਲੈਂਦੇ।
ਉਹਨਾਂ ਦੇ ਬੇਟੇ ਦੀ ਮੈਂ ਇੰਟਰਵਿਊ ਸੁਣਦਾ ਸੀ, ਉਹਨਾਂ ਦੇ ਸਤਿਕਾਰਯੋਗ ਧਰਮ ਪਤਨੀ ਗੱਲ ਕਰ ਰਹੇ ਸੀ। ਉਹਨਾਂ ਨੇ ਗੱਲ ਕੀਤੀ ਆ ਕਿ ਸਾਡੇ ਕਦੇ ਆਏ ਹੀ ਨਹੀਂ ਇਹ।
ਹੂੰ
ਆਪਣਾ ਮੇਰਾ ਕਹਿਣਾ ਜਾਂ ਤੁਹਾਡਾ ਕਹਿਣਾ ਤਾਂ ਹੋਰ ਗੱਲ ਆ, ਉਹਨਾਂ ਨੇ ਆਪ ਕਿਹਾ ਕਿ ਸਾਡੇ ਤਾਂ ਕਦੇ ਘਰ ਹੀ ਨਹੀਂ ਵੜੇ ਇਹ। ਅੱਜ ਮੈਂ ਅਰਦਾਸ ਸੁਣਦਾ ਸੀ ਲਾਈਵ, ਉਹਦੇ ਵਿੱਚ ਕਿਹਾ ਗਿਆ ਕਿ ਜਥੇਦਾਰ ਭਾਈ ਗੁਰਦੇਵ ਸਿੰਘ, ਬਹੁਤ ਚੰਗੀ ਗੱਲ ਆ, ਪਰ ਜਿਹੜੀ ਉਹਨਾਂ ਦੀ ਤਸਵੀਰ ਅਜਾਇਬ ਘਰ 'ਚ ਲੱਗੀ ਆ, ਉਹਦੇ ਮੂਹਰੇ ਤੁਸੀਂ ਵੀ ਪੜ੍ਹਿਆ ਹੋਣਾ ਭਾਈ ਗੁਰਦੇਵ ਸਿੰਘ ਕਾਉਂਕੇ ਹੀ ਆ।
ਜੀ।
ਜਥੇਦਾਰ ਮੰਨਣ ਨੂੰ ਹੀ ਤਿਆਰ ਨਹੀਂ। ਮਿੱਤਰੋ, ਮਸਲਾ ਇਸ ਗੱਲ ਦਾ ਸੱਜਣੋ, ਤੁਹਾਡੇ ਰਾਜ ਵਿੱਚ ਰਿਪੋਰਟ ਹੋ ਗਈ ਜਨਤਕ।
ਹੂੰ
ਕੀ ਹੁਣ ਤੁਸੀਂ ਦੋਸ਼ੀ ਅਫਸਰਾਂ ਨੂੰ ਸਟਾਰ ਦਿਓਗੇ ਜਾਂ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਕੇ ਕਾਲੇ ਪਾਣੀ ਭੇਜੋਗੇ?
ਤੇ ਜਾਂ ਫਿਰ ਆਪ ਬਾਦਲਾਂ ਵਾਲੀ ਕਤਾਰ 'ਚ ਖੜੋਗੇ?
ਗੱਲ ਜੇ ਨਹੀਂ ਕਰਦੇ ਤੇ ਫਿਰ ਬਾਦਲਾਂ ਵਿੱਚ ਕਤਾਰ ਵਿੱਚ ਖੜਾ ਹੋਣ ਤੋਂ ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਜਿਹੜਾ ਉਦੋਂ ਸੱਜੀਆਂ ਬਾਹਾਂ ਸੀਗੀਆਂ ਉਹਨਾਂ ਸਰਕਾਰਾਂ ਦੀਆਂ, ਤੇ ਤੁਸੀਂ ਉਹਨੂੰ ਡੀਜੀਪੀ ਲਾਉਂਦੇ ਹੋ, ਜਿਹੜਾ ਸਿੱਖਾਂ ਨੂੰ ਜੀਪ ਮਗਰ ਬੰਨ੍ਹ ਕੇ ਦੋ ਪਾਸਿਆਂ ਤੋਂ ਜੀਪ ਖਿੱਚ ਕੇ ਪਾੜ ਦਿੰਦਾ ਸੀਗਾ, ਜਿਹੜਾ ਧੀਆਂ ਭੈਣਾਂ ਨਾਲ ਬਲਾਤਕਾਰ ਤੱਕ ਦੇ ਕੁਕਰਮ ਕਰਦਾ ਰਿਹਾ, ਉਹਨੂੰ ਤੁਸੀਂ ਡੀਜੀਪੀ ਲਾਉਂਦੇ ਹੋ।
ਜੀ। ਹੂੰ
ਇਹਨੂੰ ਜਨਰਲ ਸਕੱਤਰੀ ਮਿਲੀ ਹੋਈ ਹੈ ਗਰੇਵਾਲ ਨੂੰ, ਤੇ ਅੱਜ ਗਰੇਵਾਲ ਦਾ ਇਹ ਹਲਕਾ ਵੀ ਆ ਮੇਰਾ ਖਿਆਲ, ਜੇ ਮੈਂ ਭੁੱਲਦਾ ਨਾ ਹੋਵਾਂ, ਤੇ ਗਰੇਵਾਲ ਦਾ ਜੇ ਹਲਕਾ ਇਹ ਹੈਗਾ ਤੇ ਉਹਦੇ ਹਲਕੇ ਵਿੱਚ ਉਹਨੂੰ ਮਨਾਉਣਾ ਚਾਹੀਦਾ ਸੀ।
ਹੂੰ ਹੂੰ ਜੀ। ਹੂੰ ਹੂੰ
30 ਸਾਲ ਭੁੱਲੇ ਰਹੇ, ਮਤਲਬ ਅਸੀਂ ਕਿਸੇ ਪਾਰਟੀ ਦੇ ਛੁਣਛਣੇ ਬਣ ਕੇ ਨਾ ਵਿਚਰੀਏ।
ਹੂੰ ਹੂੰ ਉਹ ਇਹ ਵੀ ਦਾਅਵਾ ਕਰਦੇ ਕਿ ਮੈਂ ਸੰਗੀ ਸਾਥੀ ਵੀ ਰਿਹਾ ਜਥੇਦਾਰ ਸਾਹਿਬ ਦਾ।
ਜੇ ਸੰਗੀ ਸਾਥੀ ਰਿਹਾ ਸੀ ਤੇ ਫਿਰ ਉਹਨੂੰ ਘਰ ਬੈਠਾ ਹੋਣਾ ਚਾਹੀਦਾ ਸੀ।
ਹਾਂ
3 ਦਿਨ ਘਰ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਵਾ, 3 ਦਿਨ ਉਹਨੂੰ ਘਰ ਹਾਜ਼ਰੀ ਭਰਨੀ ਚਾਹੀਦੀ ਸੀ।
ਜੀ। Akhand Bani Panthak Media ਦੇਖ ਰਹੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾਸ ਜਸਵੀਰ ਸਿੰਘ ਸਸਤੇਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਾਉਂਕੇ ਕਲਾਂ ਪਿੰਡ ਦੇ ਵਿੱਚ ਗੁਰੂ ਘਰ ਛੇਵੇਂ ਪਾਤਸ਼ਾਹ ਜੀ ਦਾ ਸਥਾਨ ਆ, ਇੱਥੇ ਅਸੀਂ ਮੌਜੂਦ ਹੈਗੇ ਆ। ਤੇ ਅੱਜ ਭਾਈ ਗੁਰਦੇਵ ਸਿੰਘ ਕਾਉਂਕੇ ਜਿਹੜੇ ਜਥੇਦਾਰ ਅਕਾਲ ਤਖਤ ਸਾਹਿਬ, ਉਹਨਾਂ ਦਾ ਸ਼ਹੀਦੀ ਦਿਹਾੜਾ ਸੰਗਤ ਦੇ ਵੱਲੋਂ ਇਕੱਤਰ ਹੋ ਕੇ ਮਨਾਇਆ ਜਾ ਰਿਹਾ ਤੇ ਵੱਖ-ਵੱਖ ਪੰਥਕ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਉਹਨਾਂ ਦੇ ਵਿੱਚੋਂ ਭਾਈ ਸੁਖਜੀਤ ਸਿੰਘ ਖੋਸੇ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਜੇ ਆਪਾਂ ਰਿਪੋਰਟ ਦੀ ਗੱਲ ਕਰੀਏ, ਜਿਹੜੇ ਸੁਹਿਰਦ ਸਿੱਖ ਨੇ ਬੜੇ ਟਾਈਮ ਦੇ ਇਹ ਸਾਰੇ ਤਸ਼ੱਦਦ ਨੂੰ, ਇਹ ਸਾਰੀ ਕਹਾਣੀ ਨੂੰ ਜਾਣਦੇ ਸੀਗੇ, ਪਰ ਰਿਪੋਰਟ ਸਾਹਮਣੇ ਆਉਣ ਦੇ ਨਾਲ ਬੱਚਾ ਬੱਚਾ ਇਸ ਗੱਲ ਤੋਂ ਵਾਕਫ ਹੋ ਚੁੱਕਾ ਹੈ। ਪਰ ਹੁਣ ਕੀ ਅੱਗੇ ਕੋਈ ਕਾਰਵਾਈ ਵੀ ਹੋਵੇਗੀ ਜਾਂ ਬਸ ਇੱਥੇ ਆ ਕੇ ਗੱਲ ਖਤਮ ਹੋ ਜਾਏਗੀ ਕਿ ਜਥੇਦਾਰ ਸਾਹਿਬ ਜੀ ਦੀ ਉਹ ਸਾਰੀ ਸਟੋਰੀ ਲੋਕਾਂ ਦੇ ਵਿੱਚ ਆ ਗਈ, ਇਕੱਠ ਹੋ ਗਿਆ ਤੇ ਉਸ ਤੋਂ ਬਾਅਦ ਫੇਰ ਪਹਿਲਾਂ ਵਾਂਗ ਹੌਲੀ ਹੌਲੀ ਲੋਕਾਂ ਦੇ ਦਿਮਾਗ ਦੇ ਵਿੱਚੋਂ, ਵੈਸੇ ਸ਼ਹੀਦ ਨਹੀਂ ਵਿਸਰਦੇ, ਪਰ ਇਹ ਸਟੋਰੀ ਹੌਲੀ ਹੌਲੀ ਵਿਸਰ ਜਾਏਗੀ?
ਅੱਜ ਜਿਹੜੀ ਆਪਾਂ ਇੱਥੇ ਗੱਲ ਕਰ ਰਹੇ ਹਾਂ, ਕੁਝ ਕਹਿਣ ਤੋਂ ਪਹਿਲਾਂ ਸਤਿਗੁਰ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਦੇਖੋ ਜੀ, ਮੈਨੂੰ ਕਹਿਣਾ ਸੌਖਾ, ਤੁਹਾਨੂੰ ਸੁਣਨਾ ਸੌਖਾ, ਜਿਹੜੇ ਸਰੋਤੇ ਉਹ ਵੀ ਸੁਣ ਲੈਣਗੇ, ਪਰ ਜਿਹੜੀ ਸ਼ਹਾਦਤ ਭਾਈ ਗੁਰਦੇਵ ਸਿੰਘ ਕਾਉਂਕੇ ਹੁਣਾਂ ਦੀ ਹੋਈ ਆ, ਜਿਹੜਾ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਇਹ ਕੋਈ ਛੋਟੀ ਗੱਲ ਨਹੀਂ ਹੈਗੀ।
ਜੀ। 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 ਜੀ।
ਕਿਸੇ ਦਾ ਬੰਦ-ਬੰਦ ਕੱਟਣਾ, ਆਪਾਂ ਸੁਣਦੇ ਹਾਂ ਵੀ ਬੰਦ-ਬੰਦ ਕੱਟਿਆ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਇਹ ਉਹਦੇ ਵਰਗੀ, ਉਹਦੇ ਤੋਂ ਵੀ ਗਹਿਰੀ, ਕਿਉਂਕਿ ਉੱਥੇ ਤਾਂ ਜ਼ਾਲਮ ਜਿਹੜਾ ਹੈਗਾ ਸੀਗਾ ਉਹਦਾ ਫੇਰ ਵੀ ਕੁਛ ਅਕੀਦਾ ਸੀਗਾ।
ਜੀ। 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 ਹੂੰ।
ਉਹ ਜ਼ਾਲਮ ਜਿਹੜਾ ਸੀਗਾ ਔਰੰਗਜ਼ੇਬ, ਉਹਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸੱਦਿਆ ਤੇ ਉਹਨੇ ਕਿਹਾ ਵੀ ਇੱਕ ਦੀ ਸ਼ਹਾਦਤ ਹੋ ਜਾਏ, ਮੈਂ ਮੁਸਲਮਾਨ ਨਹੀਂ ਬਣਾਵਾਂਗਾ।
ਜੀ। ਹੂੰ। ਜੀ।
ਉਹ ਉੱਥੇ ਸਟਾਪ ਲਾ ਦਿੰਦਾ ਤੇ ਉਹਦੀ ਮੌਤ ਵੀ ਬੋਲਾਂ ਨਾਲ ਹੋ ਜਾਂਦੀ ਆ।
ਹੂੰ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਲਮ ਦੇ ਬੋਲਾਂ ਨਾਲ ਉਹਦੀ ਮੌਤ ਹੁੰਦੀ ਆ।
ਜੀ।
ਪਰ ਜਿਹੜਾ ਅਜੋਕੇ ਸਮੇਂ ਦਾ 20ਵੀਂ ਸਦੀ ਦਾ ਜਿਹੜਾ ਤਸ਼ੱਦਦ ਆ, ਜਿਹੜਾ 20ਵੀਂ ਸਦੀ ਦਾ ਹਾਕਮ ਸੀਗਾ, ਜਿਹੜਾ ਹਾਕਮ ਕਹਿੰਦਾ ਕਿ ਸਾਡਾ ਨਹੁੰ ਮਾਸ ਦਾ ਰਿਸ਼ਤਾ ਆ, ਉਸ ਹਾਕਮ ਦੇ ਰਾਜ ਵਿੱਚ ਐਡਾ ਵੱਡਾ ਤਸ਼ੱਦਦ ਹੋਇਆ ਆ ਕਿ ਜਿਹਦੀ ਕਹਿ ਲਓ ਵੀ ਜ਼ਬਾਨ ਤੋਂ ਗੱਲ ਕਰਨੀ ਔਖੀ ਹੋ ਜਾਂਦੀ ਆ।
ਜੀ। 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 ਹੂੰ।
ਬਈ ਇਹ ਹਿਊਮਨ ਦੀਆਂ ਗੱਲਾਂ ਕਰਦੇ ਆ, ਇਹ ਕਹਿੰਦੇ ਜੀ ਅਸੀਂ ਚੌਥੀ ਪਾਵਰ ਆ, ਹਿੰਦੁਸਤਾਨ ਕਹਿੰਦਾ ਆ, ਇੰਡੀਆ ਕਹਿੰਦਾ ਅਸੀਂ ਚੌਥੀ ਪਾਵਰ ਆ ਜਿਹੜੀ ਹਿਊਮਨ ਦੀ ਗੱਲ ਕਰਦੇ ਆ, ਪਰੰਤੂ ਜਿਹੜਾ 84 ਤੋਂ ਲੈ ਕੇ 95 97 ਤੱਕ ਜਿਹੜੀ ਗੱਲ ਹੋਈ ਆ, ਜੋ ਮਨੁੱਖੀ ਅਧਿਕਾਰਾਂ ਦੀਆਂ ਧੱਜੀਆਂ ਇੱਥੇ ਉਡੀਆਂ ਆ, ਥਾਣਿਆਂ ਵਿੱਚ ਲਿਜਾਣਾ ਦਰਬਾਰ ਸਾਹਿਬ, ਇੱਥੋਂ ਆਪਣੇ ਦਰਬਾਰ ਸਾਹਿਬ ਦੇ ਵਿੱਚੋਂ ਕਥਾ ਕਰਦਿਆਂ ਨੂੰ ਆਪ ਸੱਦੇ ਤੇ ਜਾਣਾ ਤੇ ਉੱਥੇ ਕਹਿ ਦੇਣਾ ਭਗੌੜੇ ਹੋ ਗਏ, ਫਿਰ ਉਹਨਾਂ ਦੇ ਥਾਣੇ ਦੇ ਅੰਦਰ ਉਹਨਾਂ ਤੇ ਗੋਲੀ ਚਲਾ ਦੇਣੀ, ਪੁੜਪੜੀ 'ਚ ਗੋਲੀ ਮਾਰ ਦੇਣੀ, ਫਿਰ ਉਸੇ ਹੀ ਥਾਣੇ ਦੇ ਵਿੱਚ ਪਹਿਲਾਂ ਅੱਧਾ ਸਰੀਰ ਕੱਟ ਦੇਣਾ, ਫਿਰ ਸਿੱਧਵਾਂ ਥਾਣੇ ਵਿੱਚ ਲਿਜਾ ਕੇ ਸਾਰੇ ਸਰੀਰ ਦੇ ਟੋਟੇ ਟੋਟੇ ਕਰਕੇ ਦਰਿਆ ਦੇ ਭੇਟ ਕਰ ਦੇਣਾ।
ਜੀ। ਜੀ। ਕਥਾ ਕਰਦਿਆਂ ਨੂੰ। ਜੀ। ਜੀ। ਹੂੰ। ਹਾਂ। ਹੂੰ। ਜੀ।
ਇਹ ਮੈਨੂੰ ਕਹਿਣਾ ਸੌਖਾ ਵਾ, ਸੁਣਨ ਵਾਲੇ ਨੂੰ ਸੁਣਨਾ ਸੌਖਾ, ਪਰ ਜਿਹਦੇ ਤੇ ਬੀਤੀ ਹੋਊਗੀ, ਅੱਖ ਕੱਢ ਦੇਣੀ ਪਹਿਲਾਂ, ਤਸੀਹਾ ਵੱਧ ਤੋਂ ਵੱਧ ਤਸੀਹੇ ਦੇਣੇ।
ਜੀ। ਹੂੰ। ਹੂੰ।
ਮਤਲਬ ਕੌਮ ਦੇ ਜੇ ਜਥੇਦਾਰ ਨਾਲ ਇਹ ਗੱਲ ਹੋਈ ਆ ਤੇ ਆਮ ਸਿੱਖ ਜਿਹੜੇ ਸਿੱਖ ਸਿੰਘਣੀਆਂ ਫੜੇ ਆ, ਸਿੰਘਣੀਆਂ ਫੜੇ ਆ, ਉਹਨਾਂ ਨਾਲ ਕੀ ਹੋਇਆ ਹੋਊਗਾ?
ਜੀ। ਹੂੰ।
ਇਹ ਇੱਕ ਬਹੁਤ ਹੀ ਅਨੋਖੀ ਦਾਸਤਾਨ ਆ।
ਜੀ।
ਤੇ ਜਿਹੜੀ ਹੁਣ ਤੁਸੀਂ ਗੱਲ ਕੀਤੀ ਰਿਪੋਰਟ ਦੀ, ਹੁਣ ਕੱਲੀ ਰਿਪੋਰਟ ਨੂੰ ਕੱਢਣ ਦੇ ਨਾਲ ਤੇ ਮਸਲਾ ਨਹੀਂ ਨਾ ਹੱਲ ਹੋਣਾ।
ਬਿਲਕੁਲ।
ਜਸਟਿਸ ਅਜੀਤ ਸਿੰਘ ਹੁਣਾਂ ਨੇ, ਬੈਂਸ ਸਾਹਿਬ ਜਿਹੜੇ ਹੁਣ ਸਵਰਗ ਸਿਧਾਰ ਗਏ ਆ, ਜਿਹੜੇ ਸਾਡੇ ਕੋਲ ਨਹੀਂ ਰਹੇ, ਉਹਨਾਂ ਨੂੰ ਵੀ ਇਸ ਦੇਸ਼ ਦੇ ਕਾਨੂੰਨ ਨੇ ਹੱਥ ਕੜੀਆਂ ਲਵਾ ਕੇ ਤੇ ਗੇੜੇ ਕਢਾਏ ਆ, ਪਰ ਉਹਨਾਂ ਨੇ ਛੱਡੀ ਨਹੀਂ ਗੱਲ।
ਜੀ।
ਗਾਂਹ ਉਹਨਾਂ ਦੇ ਬੇਟੇ ਰਾਜਵਿੰਦਰ ਸਿੰਘ ਬੈਂਸ ਹੋਣੀ ਇਹ ਤੇ ਲੜਾਈ, ਚਲੋ ਕਈਆਂ ਦਾ ਮਤ ਹੁੰਦਾ, ਕਈਆਂ ਨੂੰ ਕੋਈ ਚੰਗੇ ਨਹੀਂ ਲੱਗਦੇ, ਕਿਉਂਕਿ ਸਾਡੀ ਕੌਮ 'ਚ ਇਹ ਆ ਵੀ ਜਿੰਨਾ ਚਿਰ ਜੀਂਦਾ ਓਨਾ ਚਿਰ ਉਹ ਕਿਸੇ ਨੂੰ ਨਹੀਂ ਮੰਨਦੇ, ਜਦੋਂ ਮਰ ਜਾਂਦਾ ਫੇਰ ਸਰੋਪਾ ਦਿੰਦੇ ਆ। ਜੀਂਦੇ ਬੰਦੇ ਵਿੱਚ ਕਮੀਆਂ ਹੋਣੀਆਂ ਸੁਭਾਵਿਕ ਆ।
ਬਿਲਕੁਲ।
ਪਰ ਜਿਹੜੀ ਗੱਲ ਉਹਨਾਂ ਨੇ ਕੀਤੀ, ਉਹਨਾਂ ਦੇ ਨਾਲ ਉਹਨਾਂ ਦੇ ਜੂਨੀਅਰ ਹੈਗੇ ਆ ਸਰਬਜੀਤ ਸਿੰਘ ਵੇਰਕਾ, ਉਹਨਾਂ ਨੇ ਇਹ ਰਿਪੋਰਟ ਨੂੰ ਜਨਤਕ ਕਰਕੇ ਕਿੱਥੋਂ ਲਈ, ਕਿਹੜੀ ਸਾਈਟ ਤੋਂ ਲਈ, ਉਹ ਗੱਲ ਵੱਖਰੀ ਆ, ਪਰ ਲਿਆ ਕੇ ਸੰਗਤ ਦੇ ਸਾਹਮਣੇ ਤੇ ਪਰੋਸ ਦਿੱਤੀ ਨਾ।
ਜੀ। ਬਿਲਕੁਲ।
ਸੰਗਤ ਦੇ ਸਾਹਮਣੇ ਅੱਜ ਮੈਨੂੰ, ਮੇਰੀ ਉਮਰ 50 ਸਾਲ ਆ, ਤੁਹਾਡੀ ਮੇਰੇ ਨਾਲੋਂ ਘੱਟ ਹੋਣੀ ਆ, ਪਰ ਜਿਹੜੇ ਬੱਚੇ 15 ਸਾਲ ਦੇ ਆ, 12 ਸਾਲ ਦੇ ਆ, 13 ਸਾਲ ਦੇ, ਜਿਹੜੇ ਸੋਸ਼ਲ ਮੀਡੀਆ ਨੂੰ ਰੀਡ ਕਰਦੇ ਆ, ਉਹਨਾਂ ਤੱਕ ਗੱਲ ਚਲੇਗੀ ਨਾ।
ਬਿਲਕੁਲ।
ਅੱਜ ਜੇ ਹੁਣ ਉਹ ਨੌਜਵਾਨ ਸੀਗਾ ਜਿਹੜਾ ਕਲਾਕਾਰ, ਜੇ ਉਹਨੇ ਜਟਾਣਾ ਜੀ ਦਾ ਨਾਂ ਲਿਆ ਤੇ ਉਹ ਉਹਨਾਂ ਦੀ ਸ਼ਹੀਦੀ ਅਕਾਲ ਤਖਤ ਸਾਹਿਬ ਤੇ ਮਨਾਉਣੀ ਸ਼ੁਰੂ ਹੋਈ।
ਜੀ।
ਇਹਦਾ ਮਤਲਬ ਮੀਡੀਆ 'ਚ ਪਾਵਰ ਆ, ਸੋਸ਼ਲ ਮੀਡੀਆ 'ਚ ਪਾਵਰ ਆ। ਜੇ ਅੱਜ ਜਥੇਦਾਰ ਸਾਹਿਬ ਦੀ ਜਿਹੜੀ ਰਿਪੋਰਟ ਜਨਤਕ ਹੋਈ ਤੇ ਮੀਡੀਆ 'ਚ ਆਈ, ਤੇ ਅੱਜ ਫੇਰ ਜਥੇਦਾਰ ਸਾਹਿਬ ਦੀ ਉਹਨਾਂ ਨੂੰ ਯਾਦ ਆ ਗਈ, ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਵਾਅਦੇ ਕੀਤੇ ਸੀ ਕਿ ਸਾਡੀ ਸਰਕਾਰ ਬਣਾ ਦਿਓ, ਅਸੀਂ ਜਿੰਨੀ ਆਪਣੀ ਇਹ ਗੱਲ ਹੋਈ ਆ, ਜਿੰਨੀ ਵਧੀਕੀ ਹੋਈ ਆ, ਜਿੰਨਾ ਸਿੱਖ ਸਿੱਖਣੀਆਂ ਦੇ ਨਾਲ, ਗੁਰੂ ਕੇ ਲਾਲਾਂ ਦੇ ਨਾਲ ਤਸ਼ੱਦਦ ਹੋਇਆ ਆ, ਉਹ ਸਾਰੇ ਦਾ ਸਾਰਾ ਅਸੀਂ ਲੋਕ ਜਿਹੜੇ ਦੋਸ਼ੀ ਆ ਉਹਨਾਂ ਨੂੰ ਕਾਨੂੰਨ ਦੇ ਅਨੁਸਾਰ ਸਜ਼ਾਵਾਂ ਦਿਆਂਗੇ, ਉਹਨਾਂ ਨੂੰ ਕਾਲ ਕੋਠੜੀਆਂ 'ਚ ਸਿੱਟਾਂਗੇ। ਪਰ ਰਾਤ ਗਈ ਬਾਤ ਗਈ, ਜਦੋਂ ਜਿੱਤ ਗਏ ਉਦੋਂ ਕਿਸੇ ਨੇ ਬਾਂਹ ਨਹੀਂ ਫੜੀ ਕੌਮ ਦੀ, ਕੌਮ ਵਿਲਕਦੀ ਰਹਿ ਗਈ। ਦੂਜੀ ਗੱਲ, ਜੇ ਅੱਜ ਇੱਥੇ ਮਨਾਉਣ ਦੀ ਗੱਲ, ਤੁਹਾਡਾ ਅਗਲਾ ਸਵਾਲ ਸ਼ਾਇਦ ਇਹ ਹੋਊਗਾ, ਇੱਥੇ ਅਕਾਲੀ ਦਲ amritsar ਵਾਲੇ ਵੀਰ ਮਨਾ ਰਹੇ ਆ।
ਜੀ।
ਇਹ ਵੀ ਉਹਨਾਂ ਦਾ ਸਹਿਯੋਗ ਕਰ ਰਹੇ ਆ ਜਿਹੜੇ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਸੰਗੀ ਸਾਥੀ ਹੈਗੇ ਆ, ਜਿਹੜੇ ਨਾਲ ਉਹਨਾਂ ਦੇ ਵਿਚਰਦੇ ਰਹੇ ਆ, ਜਿਹੜੇ ਆਮ ਕਿਰਤੀ ਗ੍ਰਸਤੀ ਗੁਰਸਿੱਖ ਹੈਗੇ, ਉਹ ਵਿਚਾਰੇ ਲੱਗੇ ਹੋਏ ਆ।
ਜੀ। ਜੀ।
ਪਰ ਅੱਜ ਇੱਥੇ ਸੰਗਤ ਦਾ ਵੱਧ ਗਿਣਤੀ ਵਿੱਚ ਆਉਣ ਦਾ ਜਿਹੜਾ ਇਹ ਕੀ ਹੋਇਆ ਕਿ ਇੱਥੇ ਸੰਗਤ ਸੋਸ਼ਲ ਮੀਡੀਆ ਤੇ ਗੱਲ ਉੱਭਰੀ ਕਰਕੇ ਤਾਂ, ਤੇ ਦੂਜਾ ਕੁਝ ਸੁਹਿਰਦ ਸਿੱਖਾਂ ਨੇ, ਜਿਹਦੇ ਵਿੱਚ ਅਸੀਂ ਵੀ ਸ਼ਾਮਲ ਆ, ਇਹਨਾਂ ਨੇ ਅਸੀਂ ਵਿਰੋਧ ਵੀ ਕੀਤਾ ਕਿ ਤੁਸੀਂ ਅਕਾਲ ਤਖਤ ਸਾਹਿਬ ਵੱਲ ਨੂੰ ਨਾ ਜਾਇਓ, ਉਹ ਤਾਂ ਲਗਾੜੇ ਲੋਕ, ਠੇਠ ਪੰਜਾਬੀ ਚ ਮੈਂ ਕਹੂੰਗਾ, ਜਿਹੜੇ ਲਗਾੜੇ ਲੋਕ ਨੇ ਉਹ ਮਨਾ ਰਹੇ ਨੇ ਉੱਥੇ।
ਜੀ। ਅੱਜ ਜਥੇਦਾਰ ਸਾਹਿਬ ਨੂੰ ਸ਼ਹੀਦ ਤਾਂ ਮੰਨ ਰਹੇ ਨੇ, ਤੇ ਸ਼ਹੀਦ ਦੇ ਪਿੰਡ ਜਾਂ ਸ਼ਹੀਦ ਦੇ ਘਰ ਆਉਣ ਦੇ ਵਿੱਚ ਕੀ ਦਿੱਕਤ ਹੈ? ਫਿਰ ਇੱਥੇ ਆ ਕੇ ਮਨਾ ਲੈਂਦੇ।
ਉਹਨਾਂ ਦੇ ਬੇਟੇ ਦੀ ਮੈਂ ਇੰਟਰਵਿਊ ਸੁਣਦਾ ਸੀ, ਉਹਨਾਂ ਦੇ ਸਤਿਕਾਰਯੋਗ ਧਰਮ ਪਤਨੀ ਗੱਲ ਕਰ ਰਹੇ ਸੀ, ਉਹਨਾਂ ਨੇ ਗੱਲ ਕੀਤੀ ਆ ਕਿ ਸਾਡੇ ਕਦੇ ਆਏ ਹੀ ਨਹੀਂ ਇਹ। ਆਪਣਾ ਮੇਰਾ ਕਹਿਣਾ ਜਾਂ ਤੁਹਾਡਾ ਕਹਿਣਾ ਤਾਂ ਹੋਰ ਗੱਲ ਆ, ਉਹਨਾਂ ਨੇ ਆਪ ਕਿਹਾ ਕਿ ਸਾਡੇ ਤਾਂ ਕਦੇ ਘਰ ਹੀ ਨਹੀਂ ਵੜੇ ਇਹ। ਤੇ ਜੇ ਆਪਾਂ ਜਿਨ੍ਹਾਂ ਦੀਆਂ ਸ਼ਹਾਦਤਾਂ ਦੇ ਉੱਤੇ ਕੌਮ ਨੇ ਇਹਨਾਂ ਨੂੰ ਲਿਆਂਦਾ ਕਿਉਂ ਸੀ ਚੁਣ ਕੇ, ਕਿਉਂਕਿ 92 ਵਿੱਚ ਤੇ ਬਾਈਕਾਟ ਹੋ ਗਿਆ ਸੀ, ਤੇ ਜਦੋਂ ਕੱਲਾ ਹੀ ਭੱਜਦਾ, ਕੱਲਾ ਰੇਸ ਵਿੱਚ ਭੱਜਦਾ ਤੇ ਕੱਲਾ ਹੀ ਜਿੱਤੂ, ਹੋਰ ਕੋਈ ਬਰਾਬਰ ਹੀ ਨਹੀਂ ਸੀ। ਤੇ 92 ਵਿੱਚ ਬਾਈਕਾਟ ਹੋ ਗਿਆ, ਸਿੱਖ ਕੌਮ ਨੇ ਬਾਈਕਾਟ ਕਰਤਾ। ਚਲੋ ਕਿਉਂ ਕੀਤਾ, ਕਿਵੇਂ ਕੀਤਾ, ਉਹ ਜਿਹੜੇ ਗੁਰਸਿੱਖ ਉਦੋਂ ਹੋਣਗੇ ਉਹਨਾਂ ਨੂੰ ਚੰਗਾ ਸਾਡੇ ਨਾਲੋਂ ਪਤਾ ਹੋਊਗਾ ਕਿਉਂ ਹੋਇਆ ਕੀ, ਕਿਉਂਕਿ ਆਪਾਂ ਜੇ ਉਹ ਪਿਛਲੀ ਗੱਲ ਨੂੰ ਫਰੋਲਣ ਵੱਲ ਜਾ ਲਈਏ ਤੇ ਕਈ ਵਾਰ ਅਸੀਂ ਹੋ ਸਕਦਾ ਉਹਦਾ ਗਲਤ ਮਤਲਬ ਕੱਢ ਲਈਏ।
ਬਿਲਕੁਲ।
ਜੇ ਸਾਡੇ ਹੋਇਆ ਉਹ ਤੇ ਬੇਅੰਤੇ ਬੁੱਚੜ ਦੀ ਸਰਕਾਰ ਆਈ, ਬੇਅੰਤੇ ਬੁੱਚੜ ਨੇ ਤਸ਼ੱਦਦ ਇੰਨਾ ਢਾਇਆ, ਕੁਰਲਾ ਉੱਠੇ ਲੋਕ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਐਮਪੀ ਦੀ ਸੀਟ ਵਿੱਚ 2-3 ਲੱਖ ਤੋਂ ਵੀ ਉੱਤੇ ਦੀ ਵੋਟ ਜਿਤਾ ਕੇ ਤੇ 11 ਸੀਟਾਂ ਦਿੱਤੀਆਂ।
ਬਿਲਕੁਲ।
ਮਤਲਬ ਕੌਮ ਚ ਰੋਸ ਸੀ। ਚਲੋ ਕੀ ਕਾਰਨ ਬਣੇ, ਕਿਉਂਕਿ ਇਹ ਵਿਸ਼ਲੇਸ਼ਣ ਲੰਬਾ ਹੋ ਜਾਊਗਾ।
ਜੀ।
ਫਿਰ ਮੁੜ ਕੇ ਇਹਨਾਂ ਨੇ ਪੰਥ ਦਾ ਨਾਅਰਾ ਮਾਰਿਆ ਵੀ ਅਸੀਂ ਪੰਥ ਦੀ ਆਹ ਕਰਾਂਗੇ, ਅਸੀਂ ਪੰਥ ਦਾ ਵਾਹ ਕਰਾਂਗੇ, ਅਸੀਂ ਪੰਥਕ ਜਮਾਤ ਦੇ ਰਹਿਬਰ ਹੈਗੇ ਹਾਂ, ਅਸੀਂ ਪੰਥ ਦੇ ਰਖਵਾਲੇ ਹਾਂ, ਅਸੀਂ ਪੰਥਕ ਚਿਹਰੇ ਮੋਹਰੇ ਵਾਲੇ ਹਾਂ, ਅਸੀਂ ਜਿੰਨੇ ਲੋਕ ਦੋਸ਼ੀ ਹੈਗੇ ਸਾਰਿਆਂ ਨੂੰ ਕਟਹਿਰੇ ਵਿੱਚ ਖੜ੍ਹੇ ਕਰਾਂਗੇ। ਪੰਥ ਨੇ ਵੋਟ ਪਾਤੀ।
ਜੀ।
ਪਰ ਜਦੋਂ ਇਹਨਾਂ ਕੋਲ ਰਾਜ ਆ ਗਿਆ, ਇਹਨਾਂ ਨੇ ਸਾਰੇ ਦਾ ਸਾਰਾ ਭੁੱਲ ਗਏ, ਭੁੱਲ ਗਏ। ਤੇ ਅੱਜ ਫੇਰ ਜਦੋਂ ਇਹਨਾਂ ਦੀ ਜਿਹੜੀ ਹੈਗੀ ਆ ਆਪਣੀ ਕੀ ਕਹਿੰਦੇ ਆ ਸਿਆਸੀ ਜ਼ਮੀਨ ਖਿਸਕ ਗਈ ਆ, ਫੇਰ ਇਹਨਾਂ ਨੂੰ ਹੁਣ ਚੇਤਾ ਆਇਆ ਵੀ ਕਦੇ ਇਹ ਕਾਉਂਕੇ ਸਾਹਿਬ ਦੀ ਯਾਦ ਮਨਾਉਂਦੇ ਆ, ਕਦੇ ਇਹ ਜਟਾਣਾ ਸਾਹਿਬ ਦੀ ਯਾਦ ਮਨਾਉਂਦੇ ਆ।
ਜੀ।
ਮਨਾਉਣ, ਪਰ ਅੰਦਰ ਸਾਫ਼ ਕਰਕੇ ਤਾਂ ਮਨਾਉਣ, ਘੱਟੋ ਘੱਟ ਉੱਥੇ ਤਾਂ ਜਾਣ। ਜੇ ਹੁਣ ਜਟਾਣਾ ਸਾਹਿਬ ਦੀ ਗੱਲ ਕਰੀਏ, ਨਹਿਰ ਨੂੰ ਡੱਕਾ SYL ਨੂੰ ਲਾਉਣ ਵਾਲੇ ਜਟਾਣਾ ਸਾਹਿਬ ਆ, ਤੇ ਸ਼ਹਾਦਤ ਦੇਣ ਵਾਲੇ ਉਹ ਹੋ ਗਏ ਭਾਈ ਗੁਰਦੇਵ ਸਿੰਘ ਕੋਹ ਕੋਹ ਕੇ ਜਿਨ੍ਹਾਂ ਨੂੰ ਸ਼ਹੀਦ ਕਰ, ਉਹਨਾਂ ਦੀ ਸ਼ਹਾਦਤ ਆ।
ਬਿਲਕੁਲ।
ਪਰੰਤੂ ਇਹ ਅੱਜ ਸਿੱਖ ਹਿਰਦਿਆਂ ਦੇ ਜਿਹੜੇ ਇਮੋਸ਼ਨਲ ਹੈਗੇ ਆ ਹੋਏ ਹੋਏ ਅੱਜ, ਕਿਉਂਕਿ ਅੱਜ ਮੀਡੀਆ ਦਾ ਜ਼ਮਾਨਾ ਨਾ, ਸੋਸ਼ਲ ਮੀਡੀਆ ਤੇ ਜਦੋਂ ਦੀ ਇਹ ਗੱਲ ਜਨਤਕ ਹੋਈ ਆ ਤੇ ਹਰ ਸਿੱਖ ਹਿਰਦਾ ਜਿਹੜਾ ਉਹ ਨਮ ਹੋ ਗਿਆ, ਉਹਨੂੰ ਇੱਕ ਤਰ੍ਹਾਂ ਨਾਲ ਸੱਟ ਵੱਜੀ ਆ। ਤੇ ਜਦੋਂ ਉਹ ਫਿਰ ਭੱਜਦਾ ਕਿ ਆਪਾਂ ਚੱਲੀਏ ਜਥੇਦਾਰ ਸਾਹਿਬ ਦੀ ਸ਼ਹਾਦਤ ਨੂੰ ਨਮਸਕਾਰ ਕਰੀਏ, ਕਿੱਥੇ ਕੌਣ ਕਰ ਰਿਹਾ। ਪਰ ਇਹ ਜਿਹੜੇ ਲੋਕ ਸਿੱਖਾਂ ਦਾ ਇਮੋਸ਼ਨਲ ਨਾਲ ਖੇਡਦੇ ਆ, ਹੁਣ ਇੱਥੇ ਅਕਾਲ ਤਖਤ ਸਾਹਿਬ ਤੇ ਮਨਾਈ ਜਾ ਰਹੀ ਹੈ ਨਾ, ਜਥੇਦਾਰ ਕਿੱਥੇ ਉਹਨਾਂ ਦੇ?
ਜੀ।
ਉਹ ਬੰਬੇ ਆ।
ਜੀ।
ਤੇ ਪ੍ਰਧਾਨ ਕਿੱਥੇ? ਉਹ ਵੀ ਬੰਬੇ ਆ। ਫਿਰ ਸਿੱਖਾਂ ਨੂੰ ਮੂਰਖ ਬਣਾਉਣ ਦੀ ਗੱਲ ਆ। ਅੱਜ ਮੈਂ ਅਰਦਾਸ ਸੁਣਦਾ ਸੀ ਲਾਈਵ, ਉਹਦੇ ਵਿੱਚ ਕਿਹਾ ਗਿਆ ਕਿ ਜਥੇਦਾਰ ਭਾਈ ਗੁਰਦੇਵ ਸਿੰਘ, ਬਹੁਤ ਚੰਗੀ ਗੱਲ ਆ, ਪਰ ਜਿਹੜੀ ਉਹਨਾਂ ਦੀ ਤਸਵੀਰ ਅਜਾਇਬ ਘਰ 'ਚ ਲੱਗੀ ਆ, ਉਹਦੇ ਮੂਹਰੇ ਤੁਸੀਂ ਵੀ ਪੜ੍ਹਿਆ ਹੋਣਾ ਭਾਈ ਗੁਰਦੇਵ ਸਿੰਘ ਕਾਉਂਕੇ ਹੀ ਆ।
ਜੀ।
ਜਥੇਦਾਰ ਮੰਨਣ ਨੂੰ ਹੀ ਤਿਆਰ ਨਹੀਂ, ਕਿਉਂਕਿ ਲਿਖਤੀ ਡਾਕੂਮੈਂਟ ਦੀ ਗੱਲ ਬਣਦੀ, ਜਿਹੜਾ ਲਿਖਤੀ ਉੱਥੇ ਤਸਵੀਰ ਲੱਗੀ ਉਹ ਇੱਕ ਡਾਕੂਮੈਂਟ ਆ।
ਬਿਲਕੁਲ,
ਸੋ ਇਸ ਕਰਕੇ ਦੂਜੀ ਗੱਲ ਜਿਹੜੀ ਹੁਣ ਆਪਾਂ ਮੌਜੂਦਾ ਤੇ ਆ ਜਾਈਏ, ਮੌਜੂਦਾ ਕਈਆਂ ਵੀਰਾਂ ਨੂੰ ਮੈਂ ਜਦੋਂ ਬੋਲਦਾ ਸੀ ਭੁਲੇਖਾ ਲੱਗ ਗਿਆ ਵੀ ਸ਼ਾਇਦ ਇਹ ਕਹਿ ਰਿਹਾ ਮੌਜੂਦਾ ਸਰਕਾਰ ਨੇ ਰਿਪੋਰਟ ਕੱਢੀ ਆ, ਪਰ ਨਹੀਂ, ਮੇਰੇ ਕਹਿਣ ਦਾ ਮਤਲਬ ਸੀ ਤੁਹਾਡੇ ਰਾਜ 'ਚ।
ਜੀ। ਬਿਲਕੁਲ।
ਮੈਂ ਤਾਂ ਕਹਿਣਾ ਜਸਟਿਸ ਅਜੀਤ ਸਿੰਘ ਬੈਂਸ ਦੇ ਬੇਟੇ ਰਾਜਵਿੰਦਰ ਸਿੰਘ ਬੈਂਸ ਤੇ ਸਰਬਜੀਤ ਸਿੰਘ ਵੇਰਕਾ ਹੋਣਾ ਨੇ ਰਿਪੋਰਟ ਨੂੰ ਜਨਤਕ ਕੀਤਾ, ਪਬਲਿਕ ਡੋਮੇਨ 'ਚ ਲੈ ਕੇ ਆਂਦਾ।
ਜੀ ਜੀ।
ਪਹਿਲਾਂ ਕਿਸੇ ਦੀ ਵੈਬਸਾਈਟ ਤੇ ਪਈ ਆ, ਕਿਸੇ ਨੂੰ ਨਹੀਂ ਪਤਾ ਸੀ, ਭਾਵੇਂ ਉਹਨਾਂ ਨੇ ਇਹਨਾਂ ਦੀ ਵੈਬਸਾਈਟ ਤੋਂ ਚੱਕੀ ਹੋਵੇ, ਪਰ ਅੱਜ ਪਬਲਿਕ ਡੋਮੇਨ ਵਿੱਚ ਉਹ ਲੈ ਕੇ ਆਏ ਆ।
ਜੀ। ਜੀ। ਜੀ।
ਜੇ ਪਬਲਿਕ ਡੋਮੇਨ 'ਚ ਲੈ ਕੇ ਆਏ ਤਾਂ ਲੋਕਾਂ ਨੂੰ ਪਤਾ ਲੱਗ ਗਿਆ।
ਜੀ।
ਪਰ ਆਈ ਕਿਹਦੇ ਰਾਜ 'ਚ ਆ? ਆਈ ਇਹਨਾਂ ਦੇ ਰਾਜ 'ਚ ਆ ਜਿਹੜੇ ਕਹਿੰਦੇ ਸੀ ਅਸੀਂ ਹਿਊਮਨ ਦੀ ਗੱਲ ਕਰਦੇ ਆ, ਦੂਜੀਆਂ ਪਾਰਟੀਆਂ ਨੇ punjab ਤੇ ਤਸ਼ੱਦਦ ਕੀਤਾ, ਇਹ ਟੀਚਰਾਂ ਨੂੰ ਕੁੱਟਦੇ ਆ, ਇਹ ਫਲਾਂ ਕਰਦੇ ਆ, ਇਹ ਫਲਾਂ ਕਰਦੇ ਆ, ਇਹ ਆਹ ਕਰਦੇ ਆ, ਵਾਹ ਕਰਦੇ ਆ, ਅਸੀਂ ਸਾਰਾ ਕੁਝ ਸੁਣਿਆ।
ਹਾਂ। ਜੀ।
ਪਰ ਹੁਣ ਮਿੱਤਰੋ ਮਸਲਾ ਇਸ ਗੱਲ ਦਾ ਸੱਜਣੋ, ਤੁਹਾਡੇ ਰਾਜ ਵਿੱਚ ਰਿਪੋਰਟ ਹੋ ਗਈ ਜਨਤਕ, ਕੀ ਹੁਣ ਤੁਸੀਂ ਦੋਸ਼ੀ ਅਫਸਰਾਂ ਨੂੰ ਸਟਾਰ ਦਿਓਗੇ ਜਾਂ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਕੇ ਕਾਲੇ ਪਾਣੀ ਭੇਜੋਗੇ?
ਤੇ ਜਾਂ ਫਿਰ ਆਪ ਬਾਦਲਾਂ ਵਾਲੀ ਕਤਾਰ 'ਚ ਖੜੋਗੇ?
ਜੇ ਨਹੀਂ ਕਰਦੇ ਤੇ ਫਿਰ ਬਾਦਲਾਂ ਵਿੱਚ ਕਤਾਰ ਵਿੱਚ ਖੜਾ ਹੋਣ ਤੋਂ ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਤੇ ਦੂਜੀ ਗੱਲ, ਸਾਡੇ ਵੀਰ ਕਈ ਬਹੁਤ ਭੁਲੇਖਾ ਖਾ ਜਾਂਦੇ ਆ, ਕਈ ਟੱਪ ਖਾਂਦੇ ਆ। ਮੈਂ ਖੁੱਲ੍ਹੇਆਮ ਕਹਿੰਦਾ ਆ ਕਿ ਜਿਹੜੇ ਸਾਡੇ ਸਿੱਖ ਜਿਹੜੇ ਹੈਗੇ ਆ, ਇਹਨਾਂ ਨੇ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ 'ਚ ਭੇਜਤੇ, ਕੀ ਉਹਨਾਂ ਦਾ ਓਨਾ ਦੋਸ਼ ਬਣਦਾ ਸੀ? ਉੱਥੋਂ ਵੀ ਸਾਨੂੰ ਸੁਧਾਰ ਕਰਨ ਦੀ ਲੋੜ ਆ। ਮੰਨ ਲਓ ਮੈਂ ਖੁਦ ਵਿਰੋਧ ਕਰਦਾ ਰਿਹਾ ਔਰ ਕਰਦਾ ਵੀ ਆ, ਸ਼੍ਰੀ ਬੰਦਾ ਛਡਾਉਣ ਵਾਸਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਥਾਣੇ ਲਿਜਾਣਾ ਗਲਤ ਸੀ, ਹੈ, ਰਹੇਗਾ, ਪਰ ਜੋ ਉੱਥੇ ਹੋਈ ਗੱਲ ਉਹ ਵੱਧ ਤੋਂ ਵੱਧ 307 ਬਣਦੀ ਸੀ ਤੇ 307 ਦੀ ਪਰਚਾ ਲਾ ਕੇ ਇਸ ਜੇਲ੍ਹ 'ਚ ਡੱਕਿਆ ਹੁੰਦਾ, ਹੁਣ ਨੂੰ ਤਾਂ 20 ਵਾਰ ਜ਼ਮਾਨਤ ਹੋ ਜਾਂਦੀ।
ਜੀ।
ਮੇਰੇ ਉੱਪਰ 5 ਤੋਂ 7 307 ਦੇ ਪਰਚੇ ਨੇ, ਵੈਸੇ 19 FIR ਨੇ ਮੇਰੇ ਉੱਪਰ। ਅਸੀਂ ਸਾਰਾ ਕੁਝ ਫੇਸ ਕੀਤਾ ਹੋਇਆ, ਕਰਦੇ ਵੀ ਆ। ਪਰ ਜਿਹੜੀ ਸਰਕਾਰ ਹਿਊਮਨ ਦੀ ਗੱਲ ਕਰਦੀ ਆ, ਇਹ ਸਾਡੇ ਸਿੱਖਾਂ ਨੂੰ ਕਾਲੇ ਪਾਣੀ ਕਿਉਂ ਭੇਜਿਆ? ਜੇ ਉਹਨਾਂ ਨੇ ਕੀਤਾ ਸੀਗਾ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ, ਭਾਵੇਂ ਗੁਰੂ ਨਾਨਕ ਸਾਹਿਬ ਵੀ ਇੱਥੇ ਖੜ ਜਾਣ ਆ ਜਾਣ ਕੇ, ਪਰ ਗੁਰੂ ਗ੍ਰੰਥ ਸਾਹਿਬ ਤੋਂ ਥੱਲੇ ਰਹਿਣਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਦਸਵੇਂ ਪਾਤਸ਼ਾਹ ਗੁਰਤਾ ਗੁਰਗੱਦੀ ਦੇ ਕੇ ਗਏ ਨੇ।
ਬਿਲਕੁਲ।
ਕੋਈ ਵੀ ਦਸਾਂ ਗੁਰੂਆਂ ਚੋਂ ਸਾਖੀ ਰੂਪ ਵਿੱਚ ਆ ਕੇ ਖੜ ਜਾਏ, ਪਰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੇਗਾ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਨਹੀਂ ਬਣੇਗਾ। ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੈ।
ਜੀ।
ਤੋਂ ਜੇ ਕੋਈ ਗੱਲ ਹੋਈ ਆ, ਇਹ ਸਰਕਾਰ ਨੂੰ ਗਲਤੀ ਸੁਧਾਰਨੀ ਚਾਹੀਦੀ ਆ। ਸਰਕਾਰ ਨੂੰ ਸਿੱਖਾਂ ਦੇ ਨਾਲ ਪੰਗਾ ਨਹੀਂ ਲੈਣਾ ਚਾਹੀਦਾ। ਔਰ ਹੁਣ ਇਹਨਾਂ ਕੋਲ ਮੌਕਾ ਵੀ ਜਿਹੜੇ ਦੋਸ਼ੀ ਕਰਪਟ ਅਫਸਰ ਹੈਗੇ ਆ, ਜਿਨ੍ਹਾਂ ਨੇ ਇਹ ਭਾਣਾ ਵਰਤਾਇਆ ਆ, 30 ਸਾਲ ਬੀਤ ਗਏ ਨੇ ਤੇ ਅੱਜ ਇਹਨਾਂ ਕੋਲ ਸਿੱਖਾਂ ਦੀ ਹਮਦਰਦੀ ਲੈਣ ਦਾ ਬਹੁਤ ਵੱਡਾ ਮੌਕਾ ਆ। ਇਹ ਉਹਨਾਂ ਲੋਕਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸਿੱਟਣ ਜਿਨ੍ਹਾਂ ਲੋਕਾਂ ਨੇ ਇਹ ਵੱਡੀ ਤਰਾਸਦੀ ਕੀਤੀ ਆ।
ਲਾਸਟ ਸਵਾਲ ਹੈ ਜੀ, ਇਹਨਾਂ ਦੇ ਐਸਜੀਪੀਸੀ ਦੇ ਜਿਹੜੇ ਹੈਗੇ ਨੇ ਗੁਰਚਰਨ ਸਿੰਘ ਗਰੇਵਾਲ, ਸ਼ਾਇਦ ਗਰੇਵਾਲ ਸਾਹਿਬ ਦੀ ਮੈਂ ਇੰਟਰਵਿਊ ਸੁਣੀ, ਉਹਦੇ ਵਿੱਚ ਕਹਿ ਰਿਹਾ ਕਿ ਅੱਜ ਸਵਰਨ ਘੋਟਣੇ ਦਾ ਨਾਂ ਨਹੀਂ ਲਿਆ ਜਾ ਰਿਹਾ, ਅੱਜ ਕੇਪੀਐਸ ਗਿੱਲ ਦਾ ਨਾਂ ਨਹੀਂ ਲਿਆ ਜਾ ਰਿਹਾ, ਬੇਅੰਤ ਸਿੰਘ ਦਾ ਨਾਂ ਨਹੀਂ ਲਿਆ ਜਾ ਰਿਹਾ, ਜਿਸ ਪੱਧਰ ਤੇ ਬਾਦਲਾਂ ਦਾ ਨਾਂ ਲਿਆ ਜਾ ਰਿਹਾ, ਉਸ ਨੂੰ ਕਿਤੇ ਕਹੋ, ਕੀ ਕਹੋਗੇ?
ਦੇਖੋ ਜੀ, ਤੇ ਸਵਰਨ ਘੋਟਣੇ ਦੇ ਘਰੇ ਕੌਣ ਜਾਂਦਾ ਅਫਸੋਸ ਕਰਨ? ਤੁਹਾਡਾ ਜਥੇਦਾਰ ਜਾਂਦਾ। ਕੀਰਤਨ ਦੀ ਡਿਊਟੀ ਲਾ ਕੇ ਕਿਹਨੂੰ ਭੇਜਦੇ ਹੋ? ਤੁਸੀਂ ਭੇਜਦੇ ਹੋ। ਤੇ ਜਿਹੜਾ ਸੁਮੇਧ ਸੈਣੀ ਆ, ਜਿਹੜਾ ਉਦੋਂ ਸੱਜੀਆਂ ਬਾਹਾਂ ਸੀਗੀਆਂ ਉਹਨਾਂ ਸਰਕਾਰਾਂ ਦੀਆਂ, ਤੇ ਤੁਸੀਂ ਉਹਨੂੰ ਡੀਜੀਪੀ ਲਾਉਂਦੇ ਹੋ। ਜਿਹੜਾ ਸਿੱਖਾਂ ਨੂੰ ਜੀਪ ਮਗਰ ਬੰਨ੍ਹ ਕੇ ਦੋ ਪਾਸਿਆਂ ਤੋਂ ਜੀਪ ਖਿੱਚ ਕੇ ਪਾੜ ਦਿੰਦਾ ਸੀਗਾ, ਜਿਹੜਾ ਧੀਆਂ ਭੈਣਾਂ ਨਾਲ ਬਲਾਤਕਾਰ ਤੱਕ ਦੇ ਕੁਕਰਮ ਕਰਦਾ ਰਿਹਾ, ਉਹਨੂੰ ਤੁਸੀਂ ਡੀਜੀਪੀ ਲਾਉਂਦੇ ਹੋ। ਫਿਰ ਨਿੱਕੇ ਪਿਆਦੇ ਛੱਡ ਕੇ ਵੱਡੇ ਪਿਆਦੇ ਦਾ ਨਾਂ ਲੈਣਗੇ। ਤੁਸੀਂ ਉਹਨਾਂ ਨੂੰ ਵਜ਼ੀਰੀਆਂ ਆਪਣਾ ਸਟਾਰ ਦਿੱਤੇ ਆ, ਮਾਫ ਕਰਨਾ ਵਜ਼ੀਰੀ ਨਹੀਂ, ਸਟਾਰ ਦਿੱਤੇ ਆ, ਟਿਕਟਾਂ ਵੀ ਦਿੱਤੀਆਂ।
ਟਿਕਟਾਂ ਵੀ ਦਿੱਤੀਆਂ,
ਹਜ਼ਾਰ ਆਲਮ ਵਰਗਿਆਂ ਨੂੰ ਤੁਸੀਂ ਐਮਐਲਏ ਦੀ ਟਿਕਟ ਦਿੱਤੀ ਆ। ਦਰਬਾਰਾ ਗੁਰੂ ਵਰਗੇ ਜਿਹੜੇ ਨਕੋਦਰ ਕਾਂਡ ਵਿੱਚ ਸਿੱਖਾਂ ਦੇ ਮੂੰਹ 'ਚ ਗੋਲੀ ਮਾਰ ਕੇ ਗੱਲ ਕਰਦੇ ਆ ਨਕੋਦਰ ਕਾਂਡ, ਤੇ ਉਹ ਲੋਕ ਤੁਸੀਂ ਰਾਜਗੱਦੀਆਂ ਤੇ ਬਿਠਾਉਣੇ ਹੋ ਨਾਲ, ਤੇ ਫਿਰ ਕਿਹਨੂੰ ਕਸੂਰਵਾਰ ਕੌਣ ਆ? ਹੁਣ ਸਾਉਣ ਦੇ ਜੰਮਿਆਂ ਨੂੰ ਹਰਾ ਹਰਾ ਦੀਂਹਦਾ, ਇਹਨੂੰ ਜਨਰਲ ਸਕੱਤਰੀ ਮਿਲੀ ਹੋਈ ਹੈ ਗਰੇਵਾਲ ਨੂੰ। ਤੇ ਅੱਜ ਗਰੇਵਾਲ ਦਾ ਇਹ ਹਲਕਾ ਵੀ ਆ ਮੇਰਾ ਖਿਆਲ, ਜੇ ਮੈਂ ਭੁੱਲਦਾ ਨਾ ਹੋਵਾਂ, ਤੇ ਗਰੇਵਾਲ ਦਾ ਜੇ ਹਲਕਾ ਇਹ ਹੈਗਾ ਤੇ ਉਹਦੇ ਹਲਕੇ ਵਿੱਚ ਉਹਨੂੰ ਮਨਾਉਣਾ ਚਾਹੀਦਾ ਸੀ। 30 ਸਾਲ ਭੁੱਲੇ ਰਹੇ, ਮਤਲਬ ਅਸੀਂ ਕਿਸੇ ਪਾਰਟੀ ਦੇ ਛੁਣਛਣੇ ਬਣ ਕੇ ਨਾ ਵਿਚਰੀਏ।
ਉਹ ਇਹ ਵੀ ਦਾਅਵਾ ਕਰਦੇ ਕਿ ਮੈਂ ਸੰਗੀ ਸਾਥੀ ਵੀ ਰਿਹਾ ਜਥੇਦਾਰ ਸਾਹਿਬ ਦਾ।
ਜੇ ਸੰਗੀ ਸਾਥੀ ਰਿਹਾ ਸੀ ਤੇ ਫਿਰ ਉਹਨੂੰ ਘਰ ਬੈਠਾ ਹੋਣਾ ਚਾਹੀਦਾ ਸੀ। 3 ਦਿਨ ਘਰ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਵਾ, 3 ਦਿਨ ਉਹਨੂੰ ਘਰ ਹਾਜ਼ਰੀ ਭਰਨੀ ਚਾਹੀਦੀ ਸੀ। ਤੇ ਅੱਜ ਇੱਥੇ ਕਿਉਂਕਿ ਘਰਾਂ 'ਚ ਪ੍ਰਬੰਧ ਥੋੜ੍ਹੇ ਹੁੰਦੇ ਆ, ਪਿੰਡਾਂ 'ਚ ਗੁਰੂ ਘਰ ਪ੍ਰਬੰਧ ਛੋਟੇ ਹੁੰਦੇ ਆ, ਤੇ ਅੱਜ ਉਹਨਾਂ ਦੇ ਇੱਥੇ ਗੁਰਦੁਆਰਾ ਸਾਹਿਬ ਜਿਹੜਾ ਦੀਵਾਨ ਹਾਲ ਦੀ ਮੇਰਾ ਖਿਆਲ ਮੈਨੂੰ ਉਹਨਾਂ ਨੇ ਇਹ ਸਾਰੀ ਉਸਾਰੀ ਕੀਤੀ ਆ, ਨੀਂਹ ਪੱਥਰ ਉਹਨਾਂ ਨੇ ਰੱਖਿਆ, ਇਸੇ ਹਾਲ ਵਿੱਚ ਆਣ ਕੇ ਉਹਨਾਂ ਨੂੰ ਸ਼ਹੀਦੀ ਦਿਹਾੜਾ ਮਨਾਉਣਾ ਚਾਹੀਦਾ ਸੀਗਾ।
ਗੁਰਦੇਵ ਸਿੰਘ ਦਾ ਹੀ ਪਾਇਆ,
ਧੰਨਵਾਦ ਜੀ, ਸਮਾਂ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਇਹ ਸਨ ਭਾਈ ਸੁਖਜੀਤ ਸਿੰਘ ਖੋਸੇ ਸਤਿਕਾਰ ਕਮੇਟੀ ਤੋਂ, ਤੇ ਬੜੀ ਡਿਟੇਲ ਦੇ ਵਿੱਚ ਹਰ ਗੱਲ ਦਾ ਬੜੇ ਵਧੀਆ ਤਰੀਕੇ ਦੇ ਨਾਲ ਜਵਾਬ ਵੀ ਦਿੱਤਾ ਹੈ। ਤੇ ਗੱਲ ਮੁੱਕਦੀ ਗੱਲ, ਜਦੋਂ ਗੱਲ ਬਾਦਲਾਂ ਦੀ ਚੱਲਦੀ ਹੈ ਤੇ ਬਾਦਲ ਕੇ ਲਾਣੇ ਨੂੰ ਤਕਲੀਫ ਜ਼ਰੂਰ ਹੁੰਦੀ ਹੈ ਕਿ ਸਾਡਾ ਨਾਂ ਲਿਆ ਜਾ ਰਿਹਾ ਹੈ, ਪਰ ਬਾਦਲ ਕੇ ਲਾਣੇ ਦੀਆਂ ਅੱਜ ਤੱਕ ਦੀਆਂ ਜਿੰਨੀਆਂ ਵੀ ਕਰਤੂਤਾਂ ਨਿਕਲ ਕੇ ਸਾਹਮਣੇ ਆਉਂਦੀਆਂ, ਕਿਉਂਕਿ ਉਹ ਕੌਮ ਦੇ ਗਦਾਰ ਨੇ ਤੇ ਗਦਾਰਾਂ ਦਾ ਨਾਂ ਫਿਰ ਇਸੇ ਤਰੀਕੇ ਦੇ ਨਾਲ ਲਿਆ ਹੀ ਜਾਊਗਾ। ਜੇ ਕਾਂਗਰਸ ਦੀ ਗੱਲ ਕਰ ਲਈਏ, ਕਾਂਗਰਸ ਨੂੰ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ। ਕਾਂਗਰਸ ਸਾਡੀ ਦੁਸ਼ਮਣ ਜਮਾਤ ਬਣ ਕੇ ਵਿਚਰ ਰਹੀ ਸੀ, ਆਪਣਾ ਰੋਲ ਨਿਭਾ ਰਹੀ ਸੀ, ਪਰ ਤੁਸੀਂ ਕੌਮ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਉਣ ਦਾ ਕੰਮ ਕਰ ਰਹੇ ਸੀ। ਤੁਸੀਂ ਚਿਹਰੇ ਮੋਹਰੇ ਸਿੱਖਾਂ ਵਰਗੇ ਬਣਾਏ ਸੀ, ਆਪਣੇ ਆਪ ਨੂੰ ਸਿੱਖ ਦੱਸ ਰਹੇ ਸੀ, ਪਰ ਕੌਮ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਉਣ ਦਾ ਕੰਮ ਕਰ ਰਹੇ ਸੀ। ਤੁਹਾਨੂੰ ਇਸ ਕਰਕੇ ਕੋਸਿਆ ਜਾ ਰਿਹਾ ਹੈ। ਸੰਗਤ ਜੀ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ, ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇੱਥੇ ਹੋਰ ਵੀ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ, ਸਭ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਾਂਗਾ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।